ਮੇਰਾ ਬੰਦੇ ਦੀ ਗੱਲਾਂ ਬੰਦੇ ਵਾਕਿਆ ਮੇਰਾ ਘਰ ਖਾਲੀ ਹੋ ਗਿਆ। ਉਹਦੇ ਪਿੱਛੇ ਮੈਂ ਮਰਦਾ ਨਹੀਂ, ਮੇਰੇ ਬੰਦੇ ਪਿੱਛੇ। ਮੇਰਾ ਮੈਨੂੰ ਕਹੇ, ਆਹ ਬਣਾ ਲਾ ਡੈਡੀ, ਆਹ ਬਣਾ ਲਾ ਡੈਡੀ, ਆਹ ਬਣਾ ਲਾ ਡੈਡੀ, ਆਹੀ ਕਰੀ ਜਾਂਦਾ ਮੈਨੂੰ। ਵੇਚਣ ਜੇ ਮੈਂ ਕਹਿੰਦਾ ਮੈਂ ਚੱਲ ਵੇਚ ਕੇ ਕਦੇ ਉਹ ਨਹੀਂ ਵੇਚਣਾ ਨਹੀਂ, ਵੇਚਣਾ ਨਹੀਂ, ਮੈਨੂੰ ਆਹੀ ਕਰੀ ਜਾਂਦਾ ਮੇਰਾ ਬੰਦੇ ਜਿਹੜੀ ਕਹਿੰਦਾ ਵੇਚਣਾ ਨਹੀਂ ਉਹ ਚੀਜ਼। ਉਹ ਮੇਰੇ ਕੋਲ ਕੁਝ ਵੀ ਨਹੀਂ ਰਿਹਾ, ਕੁਝ ਵੀ ਨਹੀਂ ਰਿਹਾ।
ਚੱਕ ਕੇ, ਚੱਕ ਕੇ, ਚੱਕ। ਇਹਨੂੰ ਪਿੱਛੇ ਕਰ ਲਓ।
ਅੰਦਰ ਤੱਕ ਲਓ।
ਟਕਾਈ ਨਾਲ, ਟਕਾਈ ਨਾਲ।
ਆਰਾਮ ਨਾਲ।
ਆਹ ਦਰੀ ਜੀ ਕੱਢਣੀ। ਚਲੋ ਕੋਈ ਨਾ, ਪਈ ਰਹਿਣ ਦੇ। ਚੱਲ ਚੱਕ ਲਓ। ਕੱਢ ਦੋ, ਕੱਢ ਦੋ, ਹੁਣ ਨਿਬੇੜੋ।
ਇਧਰੋਂ ਕੱਢੋ, ਇੱਕ ਪਾਸੋਂ ਕੱਢੋ, ਇਧਰੋਂ ਇਕੱਠੀ ਕਰਕੇ ਲੈ ਜਾਓ।
ਬੇਟੇ ਨਾਲ ਜੀ 8:30 ਵਜੇ ਜੀ ਬੇਟੇ ਕੋਲੇ ਮੈਂ ਲੈ ਕੇ ਆਇਆ ਜੀ ਸਮਾਨ, ਛੋਟਾ ਜਿਹਾ ਬੱਚਾ ਮੇਰਾ ਦੋਤਾ, ਟਿੱਕੀਆਂ ਟੁੱਕੀਆਂ ਲੈ ਕੇ ਆਇਆ ਜੀ। ਪਹਿਲਾਂ ਭਾਜੀ ਵੰਡੀ ਆ ਜੀ ਸਾਰੇ ਸਰੀਕੇ ਦੀ, ਉਹਨੇ ਸਰੀਕੇ ਦੀ ਭਾਜੀ ਵੰਡ ਕੇ ਉਹ ਕਹਿੰਦਾ ਮਾਮੂ ਕੁਛ ਲੈ ਕੇ ਆ ਖਾਣ ਨੂੰ, ਟਿੱਕੀਆਂ ਲਿਆਇਆ ਜੀ ਫੜ ਕੇ, ਖਵਾ ਕੇ ਗਿਆ ਜੀ ਸਾਨੂੰ। ਫਿਰ ਇੱਕ ਫੋਨ ਆ ਗਿਆ ਜੀ ਉਹਦੇ ਕੋਲੇ, ਉਹ ਕਹਿੰਦਾ ਦੀਪੂ ਆਈ ਮਾੜਾ ਜਿਹਾ। ਮੈਂ ਜਦੀ ਫੋਨ ਕਰਤਾ ਜੀ ਮੇਰੇ ਬੇਟੇ ਨੂੰ, ਮੈਂ ਦੀਪੂ ਤੂੰ ਘਰੇ ਆ ਜਾ ਪੁੱਤ, ਆਪਣੇ ਗੱਡੀ ਲੈ ਕੇ ਆਉਣੀ ਆ, ਸਤਸੰਗ ਘਰ ਖੜ੍ਹੀ ਆ। ਚੱਲ ਮੈਂ ਫੋਨ ਕਰਿਆ ਜੀ ਇਹਨੂੰ, ਇਹ ਕਹਿੰਦਾ ਮੈਂ ਡੈਡੀ ਆਉਣਾ, ਮੇਰੇ ਨਾਲ ਇਹ ਗੱਲ ਹੋਈ ਜੀ। ਉਦੋਂ ਬਾਅਦ ਫਿਰ ਮੈਂ ਫੋਨ ਕਰੀ ਗਿਆ, ਮੇਰਾ ਫੋਨ ਚੱਕੀ ਗਿਆ ਜੀ, ਫੋਨ 'ਤੇ ਕਹੀ ਗਏ ਮੈਂ ਡੈਡੀ ਆਇਆ, ਮੈਂ ਡੈਡੀ ਆਇਆ, ਬਸ ਆਇਆ ਮੈਂ। ਇੱਕ ਸਾਡੇ ਪਿੰਡ ਦਾ ਪੰਡਤਾਂ ਦਾ ਮੁੰਡਾ ਜੀ ਕਾਲਾ ਕਾਲਾ, ਉਹਦਾ ਫੋਨ ਗਿਆ ਜੀ ਮੇਰੇ ਫੋਨ ਤੋਂ ਬਾਅਦ। ਇੱਕ ਬਲੈਰੋ ਗੱਡੀ ਆਈ ਹੈ ਜੀ ਤੜਕੇ, ਬਲੈਰੋ ਗੱਡੀ ਆਈ ਹੈ ਜਿਹੜੀ, ਉਹਦਾ ਨੰਬਰ ਮੈਨੂੰ ਪਤਾ ਨਹੀਂ ਹੈਗਾ, 19 19 ਉਸ ਨੰਬਰ ਆਈ, ਉਸ ਨੰਬਰ ਆਈ, ਮੈਂ ਦੇ ਕੇ ਆਇਆ ਥਾਣੇ 'ਚ ਉਹ ਨੰਬਰ। 'ਤੇ ਮੈਨੂੰ ਪਤਾ ਲੱਗਿਆ ਜੀ ਗੱਡੀ ਆਈ ਆ ਸਵੇਰੇ ਸਾਜਰੇ। ਉਹ ਗੱਡੀ ਸਾਰੇ ਜਿਹੜੇ ਗਲੀ 'ਚ ਕੈਮਰੇ ਲੱਗੇ ਹੋਏ ਨੇ ਉਹ ਚੈੱਕ ਕਰਾਈ ਜੀ ਮੈਨੇ, ਮਾਈ ਗੱਲਬਾਤ ਕੀ ਹੋਈ ਆ। ਅਤੇ ਗੁਰਦੁਆਰੇ ਸਵੇਰੇ ਜਦੋਂ ਕੋਈ ਗ੍ਰੰਥੀ ਮੱਥਾ ਟੇਕਣ ਆਉਂਦਾ ਜੀ, ਉਹਦੇ ਗੇਟ ਦੇ ਪਹਿਲਾਂ ਉਰਲੇ ਪਾਸੇ ਪਿਆ ਸੀ, ਇਹ ਕਹਿੰਦੇ ਨੇ, ਪਰ ਉਹ ਬੰਦਾ ਜਿਹੜਾ ਆਇਆ ਜੀ ਸਾਡੇ ਗੁਆਂਢੀਆਂ ਦਾ, ਉਹ ਲੱਗ ਗਿਆ ਕਹਿਣ ਜੀ, ਉਹ ਕਹਿੰਦਾ ਨਹੀਂ ਨਹੀਂ ਤੁਹਾਡਾ ਮੁੰਡਾ ਉੱਥੇ ਪਿਆ ਸੀ ਗੁਰਦੁਆਰੇ ਦੇ ਮੂਹਰੇ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਅਤੇ ਵਿਆਹ ਨੂੰ ਤਾਂ ਜੀ ਵੀਰੇ 23 ਤਰੀਕ ਦਾ, 22 ਤਰੀਕ ਦੀ ਬਰਾਤ ਤੀ ਇਹਦੀ, ਇਸੇ 22 ਦੀ। ਹਾਲੇ ਕੱਲ੍ਹ ਅਸੀਂ ਭਾਜੀਆਂ ਵੰਡਦੇ ਸੀ, ਅੱਜ ਮੇਰੀ ਨੂੰਹ ਨੂੰ ਮੈਂ ਲੈ ਕੇ ਆਉਣਾ ਸੀ। ਗੱਡੀ ਸਾਡੀ ਸਤਸੰਗ ਘਰ 'ਚ ਖੜ੍ਹੀ ਤੀ, ਬਾਬਾ ਜੀ ਨੇ ਆਉਣਾ ਸੀ, ਅਸੀਂ ਹਾਲੇ ਕਹਿੰਦੇ ਵੀ ਤੀ ਚੱਲ ਮੈਂ ਬਾਬਾ ਜੀ ਦੇ ਦਰਸ਼ਨ ਕਰਾ ਦਾਂਗੇ ਜੀ ਅਸੀਂ। ਅੱਜ ਨੂੰਹ ਲੈ ਕੇ ਆਉਣੇ, ਮੇਰਾ ਜਮਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ 'ਚ ਗੱਡੀ ਛੱਡ ਕੇ ਵਗ ਗਿਆ। ਉਹਨੇ ਫਿਰ ਮੈਨੂੰ ਫੋਨ ਵੀ ਕਰਿਆ, ਉਹ ਕਹਿੰਦਾ ਡੈਡੀ ਹਨੇਰਾ ਹੋ ਗਿਆ, ਸਤਸੰਗ ਘਰ 'ਚ ਮੈਂ ਚਾਬੀ ਦੇ ਗਿਆ, ਗੱਡੀ ਸਵੇਰੇ ਲੈ ਜਾਓ ਕਹਿੰਦਾ ਤੁਸੀਂ, ਗੱਡੀ ਹੁਣ ਸਵੇਰੇ ਲੈ ਕੇ ਆਉਣੀ ਸੀ ਚੱਕ ਕੇ। ਫਿਰ ਮੈਂ 12 ਵਜੇ ਤੱਕ ਜੀ ਫੋਨ ਲਾਈ ਗਿਆ, ਮੇਰੇ ਨਾਲ ਗੱਲਬਾਤ ਹੁੰਦੀ ਗਈ। 12 ਵਜੇ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ, ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢ ਕੇ ਆਇਆ, ਮੈਂ ਮੇਰੇ ਬੇਟਾ ਆਇਆ ਨਹੀਂ ਹੈਗਾ। ਉਦੋਂ ਬਾਅਦ ਨਹੀਂ ਫੋਨ ਚੱਕਿਆ ਜੀ। ਉਹਦੀਆਂ ਕਾਲਾਂ ਡਿਟੇਲ ਤੀਆਂ ਜਿਹੜੀਆਂ ਉਹ ਸਾਰੀਆਂ ਮਟੀਤੀਆਂ ਗਈਆਂ ਨੇ, ਜਿਹੜੇ ਉਹਦੇ ਯਾਰ ਦੋਸਤ ਸੀ। ਮੈਂ ਤਾਂ ਹੀ ਉਹਦੇ ਯਾਰ ਦੋਸਤਾਂ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ, ਮੈਂ ਤੁਹਾਨੂੰ ਬਣਦੀ ਕਾਰਵਾਈ ਆ। ਜਿਹੜਾ ਇੱਕ ਪੰਡਤਾਂ ਦਾ ਮੁੰਡਾ ਜੀ ਸਾਡੇ ਕਾਲਾ, ਉਹਦਾ ਫੋਨ ਆਇਆ ਜੀ ਮੇਰੇ ਕੋਲੇ ਅੱਠ ਵੱਜ ਕੇ ਸਾਢੇ ਕੁ ਅੱਠ ਪਤਾ ਨਹੀਂ ਮੈਨੇ ਫੋਨ ਕਰਿਆ ਜੀ। ਉਦੋਂ ਬਾਅਦ ਉਹ ਪੰਡਤਾਂ ਦੇ ਮੁੰਡੇ ਦਾ ਫੋਨ ਆਇਆ ਜੀ ਉਹਦੇ ਕੋਲੇ, ਬੇਟੇ ਦੇ ਫੋਨ 'ਤੇ।
ਬੇਟੇ ਦੇ ਫੋਨ ਤੇ? ਠੀਕ।
ਹਾਂ ਜੀ, ਉਦੋਂ ਬਾਅਦ ਨਹੀਂ ਪਤਾ ਲੱਗਿਆ ਜੀ।
ਹਾਂ, ਮੈਂ
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਅਸੀਂ ਮੰਗ ਕਰਨੇ, ਦੇਖੋ ਜੀ, ਮੇਰਾ ਇਕੱਲਾ ਬੇਟਾ ਸੀ ਜੀ, ਮੈਂ ਇਕੱਲਾ ਬੇਟਾ ਸੀ। ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ, ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ। ਔਰ ਹੋਰ ਕੀ ਮੈਂ ਜਾਣਾ ਜੀ, ਮੇਰਾ ਘਰ ਖਾਲੀ ਹੋ ਗਿਆ ਯਾਰ। ਕਿੱਥੇ ਮੇਰੇ ਖੁਸ਼ੀ ਹੈ ਜੀ ਇਹਦੀ, ਮੇਰੇ ਗਮੀਆਂ ਹੋ ਗਈਆਂ ਜੀ ਅੱਜ, ਅੱਜ ਇਹ ਗਮੀਆਂ ਹੋ ਗਈਆਂ ਜੀ ਮੇਰੇ ਨਾਲ। ਕੋਈ ਕੱਚ ਨਹੀਂ ਛੱਡੀ ਜੀ ਉਹਨਾਂ ਨੇ। ਬਾਜੀ ਸਾਨੂੰ ਉਹ ਹੋਰ ਨਹੀਂ, ਸਾਨੂੰ ਅਸੀਂ ਤਾਂ ਕਹਿੰਦੇ ਸਾਡਾ ਇਨਸਾਫ ਨਿਕਲਣਾ ਚਾਹੀਦਾ ਜੀ। ਮੁੱਦਾ ਜਿਹੜਾ ਹੋ ਗਿਆ ਇਹ ਜ਼ਿਆਦਾ ਸਾਨੂੰ ਬਲੈਰੋ ਗੱਡੀ ਵਾਲੇ ਦੇ ਸ਼ੱਕ ਹੈ ਜੀ, ਜਾਂ ਕਿਹੜਾ ਕਾਲਾ ਜੀ ਇੱਕ ਸਾਡੇ ਪਿੰਡ ਦਾ ਜੀ, ਭਣਤਾ ਦਾ ਮੁੰਡਾ ਜੀ ਉਹ। ਠੀਕ ਹੈ। ਨਹੀਂ ਮੈਂ ਤੁਹਾਨੂੰ ਉਹੀ ਕਹਿਣਾ, ਆਪਾਂ ਉਹੀ ਕਹੀਏ ਕਿਸੇ ਦੇ ਝੂਠਾ ਇਲਜ਼ਾਮ ਨਹੀਂ ਲਾਉਣਾ, ਜੋ ਇਨਸਾਫ 'ਚ ਨਿਕਲੂਗਾ ਜੀ ਉਹ ਕਲੀਅਰ ਹੋਵੇ ਗੱਲ। ਮੇਰਾ ਅੱਜ ਘਰ ਖਾਲੀ ਹੋ ਗਿਆ ਜੀ। ਦੇਖੋ ਜੀ, ਅੱਜ ਮੈਨੇ ਨੂੰਹ ਲੈ ਕੇ ਆਉਣੀ ਤੇ ਆਪਦੀ, ਸਾਡੇ ਕੱਪੜੇ ਧੋਤੇ ਪ੍ਰੈਸ ਕਰੇ ਕਰਾਏ ਰਹੇ ਜੀ ਇੱਕ। ਹੁਣ ਦੱਸੋ ਐਦੂ ਵੱਧ ਰੱਬ ਨੇ ਮੇਰੇ ਨਾਲ ਕੀ ਕਰੇ, ਕਿਸੇ ਨੇ ਮੇਰੇ ਨਾਲ ਕੀ ਕੱਢਿਆ ਜੀ? ਕੀ ਮੈਂ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ, ਕਿਸੇ ਨਾਲ ਦਾ ਮਾੜਾ ਨਹੀਂ ਕਰਿਆ ਜੀ ਮੈਨੇ। ਹਾਂ, ਮੈਂ ਤੁਹਾਨੂੰ ਦੱਸਾਂ ਜੀ ਗੱਲ, ਮੇਰੇ ਨਾਲ ਬਹੁਤ ਲੋਕਾਂ ਨੇ ਮਾੜਾ ਕਰਿਆ, ਆਪਾਂ ਨੇ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ ਅੱਜ ਤੱਕ।
ਅਸੀਂ ਜੀ ਜਦੋਂ ਗੁਰਦੁਆਰਾ ਸਾਹਿਬ ਮਾਤਾ ਜੀ ਸਵੇਰੇ ਜਾ ਰਹੇ ਸੀ, ਉਦੋਂ ਦੇਖਿਆ ਵੀ ਕੋਈ ਡੈੱਡ ਬੋਡੀ ਪਈ ਹੈ। ਫਿਰ ਅਸੀਂ ਨੇ ਚਾਰ ਪੰਜ ਬੰਦੇ ਇਕੱਠੇ ਕਰੇ, ਸਰਪੰਚ ਬੁਲਾਇਆ। ਫਿਰ ਅਸੀਂ ਜੋ ਦੇਖਿਆ ਵੀ ਇਹ ਤਾਂ ਸਾਡੇ ਹੀ ਮੁੰਡਾ ਦੀਪੂ ਆ। ਫਿਰ ਅਸੀਂ ਘਰ ਦੇ ਸਾਰਿਆਂ ਘਰੋਂ ਬੁਲਾ ਕੇ ਲੈ ਕੇ ਆਏ, ਫਿਰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ।
ਕੰਡੀਸ਼ਨ ਕਿਸ ਤਰ੍ਹਾਂ ਦੀ ਸੀ? ਕੰਡੀਸ਼ਨ ਕਿਸ ਤਰ੍ਹਾਂ?
ਕੰਡੀਸ਼ਨ ਜਮੀ ਡੈੱਡ ਵਰਗੀ ਸੀ ਜੀ ਉਦੋਂ, ਕਿਉਂਕਿ ਠੰਡਾ ਬੈੱਡ ਨਹੀਂ ਵਰਤੋਂ ਸੀ।
ਕੋਈ ਨਿਸ਼ਾਨ?
ਨਿਸ਼ਾਨ ਹਜੇ ਫਿਲਹਾਲ ਨਿਸ਼ਾਨ ਕੋਈ ਨਹੀਂ ਸੀ ਜੀ। ਨਾਲ ਦੇ ਹਸਪੀਟਲ ਲਿਆਂਦਾ, ਉਸ ਤੋਂ ਬਾਅਦ ਹੁਣ ਇੱਥੇ ਹਸਪੀਟਲ 'ਚ ਨੇ।
ਕੀ ਕੰਮ ਕੀ ਕਰਦਾ ਸੀ ਲੜਕਾ?
ਕੰਮ ਉਹ ਦੱਤ ਦੇ ਲੱਗਿਆ ਹੋਇਆ ਸੀ ਜੀ।
ਅੱਛਾ, ਗਾਰਮੈਂਟਸ ਦੀ?
ਹਾਂ, ਗਾਰਮੈਂਟਸ ਹਾਂ ਜੀ।
ਕਿੰਨੀ ਕੁ ਉਮਰ?
ਉਹਦੀ ਉਮਰ ਹਜੇ ਹੈਗੀ ਆ ਮੇਰੇ ਨਾਲ ਸਾਰੀ 25 25 ਸਾਲ ਦੀ ਉਮਰ ਹੈ ਜੀ ਸਾਰੀ। ਅਜੇ ਪਰਸੋਂ ਵਿਆਹ ਹੋਇਆ ਜੀ। ਹਾਂ, ਇਹ ਬਸ।
ਇਹ ਤਾਂ 24 ਮਹੀਨੇ ਪੂਰੇ ਹੋਏ ਸੀ।
ਉਹੀ, ਹਾਂ ਜੀ, ਹਾਂ, ਇੱਕ ਦਿਨ ਹੀ ਹੋਇਆ ਜੀ ਹਜੇ ਜੀ, ਇੱਕ ਦੂਜੇ ਦਿਨ ਹੀ।
ਕੱਲ ਫੇਰ ਇਹ ਪਾਣੀ
ਹਾਂ, ਇੱਥੇ ਤਾਂ ਖੁਸ਼ੀਆਂ ਦੀਆਂ ਗੱਡੀਆਂ ਖੜੀਆਂ ਸੀ, ਅੱਜ ਉੱਥੇ ਗਮੀ ਵਾਲੀਆਂ ਗੱਡੀਆਂ ਖੜੀਆਂ ਨੇ ਸਾਰੀਆਂ। ਬਹੁਤ ਅਫਸੋਸ ਵਾਲਾ, ਸਾਰਾ ਪਿੰਡ ਅਫਸੋਸ ਤੇ ਉਹ ਖੜਾ ਜੀ ਉੱਥੇ, ਸਾਰਿਆਂ ਨੇ ਦੇਖ ਰਹੇ ਨੇ ਕੀ ਹੋਇਆ। ਨਾ ਇਹੋ ਜਿਹਾ ਕਦੇ ਪਿੰਡ 'ਚ ਕਦੇ ਹੋਇਆ ਜੀ, ਇਹੋ ਜਿਹਾ ਕੁਛ ਜਿਹੜਾ ਹੁਣ ਦੇਖਣ ਨੂੰ ਮਿਲਿਆ ਜੀ।
ਜੀ ਸਵੇਰੇ ਇਤਲਾਹ ਆਈ ਸੀ ਕਿ ਸੰਦੀਪ ਬਾਵਾ ਨਾਂ ਦਾ ਨੌਜਵਾਨ ਹੈ, ਪਿੰਡ ਚੌਧਰੀ ਮਾਜਰੇ ਦਾ, ਕੱਲ੍ਹ ਸ਼ਾਮ ਨੂੰ ਘਰੋਂ ਗਿਆ ਸੀ, ਪਰਿਵਾਰ ਦੇ ਦੱਸਣ ਮੁਤਾਬਕ ਨਹੀਂ ਵਾਪਸ ਆਇਆ। ਸਵੇਰੇ ਉਹਦੀ ਡੈੱਡ ਬੋਡੀ ਮਿਲੀ ਹੈ ਔਰ ਮੁੱਢਲੀ ਜਿਹੜੀ ਪੜਤਾਲ ਕੀਤੀ ਹੈ, ਤਫਤੀਸ਼ ਕੀਤੀ ਹੈ, ਉਹਦੇ ਵਿੱਚ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਇਹੋ ਜਿਹੀ ਕੋਈ ਸ਼ੱਕੀ ਚੀਜ਼ ਨਹੀਂ ਸਾਨੂੰ ਦਿਖੀ। ਫਿਰ ਵੀ ਉਹਦਾ ਪੋਸਟਮਾਰਟਮ ਕਰਾਇਆ ਗਿਆ। ਪੋਸਟਮਾਰਟਮ ਕਰਵਾ ਕੇ ਕਾਜ਼ ਆਫ ਡੈਥ, ਮੌਤ ਦੇ ਕਾਰਨ ਦਾ ਪਤਾ ਲਾਇਆ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਮੈਰਿਜ ਦੀ ਹੋਈ ਕਿੰਨੇ ਕੁ ਟਾਈਮ ਹੋਈ?
ਮੈਰਿਜ ਹੁਣੀ ਕਹਿੰਦੇ ਜੀ ਹੋਈ ਹੈ 22 ਤਰੀਕ ਨੂੰ, 2-3 ਦਿਨ ਪਹਿਲਾਂ ਹੀ ਮੈਰਿਜ ਹੋਈ ਸੀ ਉਹਦੀ। ਹਾਂਜੀ।
ਪਰਿਵਾਰ ਦਾ ਕੋਈ ਸ਼ੱਕ ਹੈ ਜਿਵੇਂ ਕਹਿੰਦੇ ਬਲੈਰੋ ਗੱਡੀ ਤੇ
ਪਰਿਵਾਰ ਹਾਂਜੀ ਸ਼ੱਕ ਕਰ ਰਿਹਾ ਹੈ, ਕੋਈ ਪਿੰਡ ਦਾ ਮੁੰਡਾ ਉਹ 'ਤੇ ਵੀ ਸ਼ੱਕ ਕਰ ਰਿਹਾ, ਕੋਈ ਗੱਡੀ ਦਾ ਵੀ ਜ਼ਿਕਰ ਕੀਤਾ, ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰ ਰਹੇ ਹਾਂ ਔਰ ਉਹ ਤੋਂ ਇਲਾਵਾ ਪੋਸਟਮਾਰਟਮ ਤੋਂ ਉੱਥੋਂ ਕਲੀਅਰ ਹੋ ਜਾਣਾ ਵੀ ਕਾਜ਼ ਆਫ ਡੈਥ ਕੀ ਹੈ, ਕਿਸ ਕਾਰਨ ਕਰਕੇ ਜਿਹੜੀ ਉਹਦੀ ਮੌਤ ਹੋਈ ਹੈ, ਉਹ ਤੋਂ ਜਿਹੜਾ ਹੈਗਾ ਸਪਸ਼ਟ ਹੋ ਜਾਏਗਾ।
ਕਿੰਨੇ ਸਾਲਾਂ ਦਾ ਸੀਗਾ ਤੇ ਕੀ ਕੰਮ ਕਰਦਾ?
ਇਹ 24-25 ਸਾਲ ਦਾ ਹੈਗਾ ਮੁੰਡਾ, ਕੱਪੜੇ ਦੀ ਦੁਕਾਨ 'ਤੇ ਇੱਥੇ ਨਾਭੇ ਲੱਗਿਆ ਹੋਇਆ ਸੀਗਾ, ਉੱਥੇ ਜਿਹੜਾ ਹੈਗਾ ਆਪਣਾ ਨੌਕਰੀ ਕਰਦਾ ਸੀ।
ਫਰਦਰ ਹੁਣ ਕੀ ਕਾਰਵਾਈ ਕੀਤੀ?
ਫਰਦਰ ਉਹਦਾ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਨੇ ਜੀ, ਬਿਆਨ ਲਿਖ ਕੇ ਪੋਸਟਮਾਰਟਮ ਕਰਵਾਇਆ, ਪੋਸਟਮਾਰਟਮ ਰਿਪੋਰਟ ਦੀ ਵੇਟ ਕਰਾਂਗੇ ਔਰ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।